ਵਾਹਿਗੁਰੂ ਸਾਹਿਬ ਜੀ। ਸਿੱਖ ਮਤ ਬੁੱਧ ਸਭ ਤੁਮਾਰੀ, ਮੰਦਰ ਛਾਵਾ ਤੇਰੇ। ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮੀ ਸੱਜਣ ਸੁਹੇਲੇ। ਰਾਖੋ ਰਾਖਣਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ। ਤਰਨ ਤਾਰਨ ਨਿਧ ਦੁਖ ਨਸੈ ਕੈ ਵਿਆਪ। ਦੀਨ ਦਰਦ ਨਿਵਾਰ ਠਾਕੁਰ ਰਾਖੇ ਜਨ ਕੀ ਆਪ। ਤਰਨ ਤਾਰਨ ਹਰ ਨਿਧ ਦੁਖ ਨਸੈ ਕੈ ਵਿਆਪ। ਸਾਧੂ ਸੰਗ ਭਜੋ ਗੋਪਾਲ, ਆਨ ਸੰਜਮ ਕਿਛ ਨਾ ਸੂਝੈ, ਇਹ ਜਨਕ ਘਟ ਕਲ ਕਾਲ। ਰਹਾਉ। ਆਦ ਅੰਤ ਦਿਆਲ ਪੂਰਨ, ਤਿਸ ਬਿਨਾ ਨਹੀਂ ਕੋਏ। ਜਨਮ ਮਰਨ ਨਿਵਾਰ ਹਰ, ਜਪ ਸਿਮਰ ਸੁਆਮੀ ਸੋਏ। ਵੇਦ ਸਿਮਰ ਕਥੇ ਸਾਸਤਰ, ਭਗਤ ਕਰੇ ਵਿਚਾਰ। ਮੁਕਤ ਪਾਈਏ ਸਾਧ ਸੰਗਤ, ਮੁਕਤ ਪਾਈਏ ਸਾਧ ਸੰਗਤ, ਬਿਨਸ ਜਾਏ ਅੰਧਾਰ। ਚਰਨ ਕੰਬਲ ਆਧਾਰ, ਜਨ ਕਾ ਰਾਸ ਪੂੰਜੀ ਏਕ। ਤਾਨ ਮਾਨ ਦੀਬਾਨ ਸਾਚਾ, ਨਾਨਕੀ ਪ੍ਰਭ ਟੇਕ। ਚਰਨ ਕਮਲ ਆਧਾਰ, ਜਨ ਕਾ ਰਾਸ ਪੂੰਜੀ ਏਕ। ਤਾਣ ਮਾਣ ਦੀਬਾਨ ਸਾਚਾ, ਨਾਨਕੀ ਪ੍ਰਭ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ। ਦੀਨ ਦਰਦ ਨਿਵਾਰ ਠਾਕੁਰ, ਰਾਖੇ ਜਨ ਕੀ ਆਪ। ਤਰਨ ਤਾਰਨ ਹਰ ਨਿਧ, ਦੂਖ ਨਾ ਸਕੇ ਵਿਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਗੁਰੂ ਗਰੀਬ ਨਵਾਜ। ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੇ ਲੇਉ ਉਬਾਰੀ। ਸਰਬ ਠੌਰ ਸਹਾਈ, ਦੁਸ਼ਟ ਦੋਖ ਤੇ ਲੇਉ ਬਚਾਈ। ਵਾਹਿਗੁਰੂ ਸਾਹਿਬ ਜੀ। ਰੁਵਾਲ ਛੰਦ। ਭਾਂਤ ਭਾਂਤ ਮੰਗਾਏ ਜਾਲਣ, ਸੰਗ ਲੈ ਦਲ ਸਰਬ। ਜੀ ਦੁੰਦੁਭ ਕੈ ਚਲਾ, ਨਿਰਪ ਜਾਨ ਕੇ ਜੀ ਗਰਭ। ਭਾਂਤ ਭਾਂਤ ਮੰਗਾਏ ਜਾਲਣ, ਸੰਗ ਲੈ ਦਲ ਸਰਬ। ਜੀ ਦੁੰਦੁਭ ਕੈ ਦੈ ਚਲਾ, ਨਿਰਪ ਜਾਨ ਕੇ ਜੀ ਗਰਭ। ਮੰਤਰ ਮਿੱਤਰ ਕੁਮਾਰ ਸੰਭਤ, ਸਰਬ ਮਦ ਬੁਲਾਏ। ਸਿੰਧ ਜਾ ਡਰੇ ਜਾਂ ਤਾਂ ਮਾ ਛਤਰ ਡਰਾਏ। ਭਾਂਤ ਭਾਂਤਨ ਜਲ ਜੀਵ ਏਕੈ ਬਾਰ। ਐਸ ਭਾਂਤ ਪਏ ਬਖਾਨਤ ਸਿੱਧ ਭੈ ਮਤ ਸਾਰ। ਬਿਪ ਕੋ ਧਰ ਸਿੰਧ ਮੂਰਤ ਆਇਓ ਤੇ ਪਾਸ। ਰਤਨ ਹੀਰ ਪਰਵਾਲ ਮਾਨਕ ਦੀਨ ਅਨਆਸ। ਜੀਵ ਕਾਇ ਸੰਘਾਰੀਐ, ਸੁਨ ਲੀਜੀਐ ਨਿਰਪ ਬੈਨ। ਕੌਣ ਕਾਰਜ ਕੋ ਚਲੈ, ਤੁਮ ਸੋ ਨਹੀਂ ਏ ਠੈਨ।
ਜੀਵ ਕਾਇ ਸੰਘਾਰੀਐ, ਸੁਨ ਲੀਜੀਐ ਨਿਰਭ ਬੈਨ। ਜੌਨ ਕਾਜ ਕੋ ਚਲੈ, ਤੁਮ ਸੋ ਨਹੀਂ ਏ ਠੈਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।